ਬਿਲਕੁਲ ਜੀ, ਤੁਸੀਂ ਕੁੰਭ ਸ਼ਬਦ ਵਧੀਆ ਵਰਤਿਆ। ਮੈਂ ਤੁਹਾਨੂੰ ਕਈ ਵਾਰੀ ਮਹਾਕੁੰਭ ਕਹਿੰਦਾ ਹੁੰਦਾ, ਕਿਉਂਕਿ ਇਹ ਦੁਨੀਆ ਦਾ ਸਭ ਤੋਂ ਵੱਡਾ ਖੇਡ ਮੇਲਾ, ਦੋ ਸੌ ਤੋਂ ਵੱਧ ਮੁਲਕ ਤੇ ਚੁਣਵੇਂ ਦਸ ਹਜ਼ਾਰ ਤੋਂ ਵੱਧ ਖਿਡਾਰੀ ਤੇ ਤੇਤੀ ਪੈਂਤੀ ਖੇਡਾਂ ਦੇ ਖਿਡਾਰੀ ਹੁੰਦੇ ਆ, ਤੇ ਸਾਰੇ ਦੁਨੀਆ ਦੀ ਕਰੀਮ ਹੁੰਦੀ ਆ।
ਜੀ। ਬਿਲਕੁਲ। ਹੂੰ ਹੂੰ ਜੀ।
ਅਸਲ ਸਪੋਰਟਸ ਦਾ ਬਹੁਤ ਵੱਡਾ ਮਹਾਕੁੰਭ ਹੁੰਦਾ ਤੇ ਹਰ ਲੀਪ ਸਾਲ ਲੀਪ ਦੇ ਸਾਲ 'ਚ ਆਉਂਦਾ। ਪਿਛਲੀ ਵਾਰ ਕੋਵਿਡ ਕਰਕੇ ਦੋ ਹਜ਼ਾਰ ਇੱਕੀ 'ਚ ਟੋਕੀਓ ਹੋਈਆਂ ਸੀ।
ਅੱਛਾ, ਇਹ ਲੀਪ ਦੇ ਸਾਲ 'ਚ ਹਰ ਸਾਲ?
ਇਹ ਅਠਾਰਾਂ ਸੌ ਛਿਆਨਵੇਂ ਐਥਨਸ 'ਚ ਸ਼ੁਰੂ ਹੋਇਆ ਸੀ ਜੀ, ਉਦੋਂ ਤੋਂ ਚੱਲਿਆ ਆ ਰਿਹਾ ਮਹਾਕੁੰਭ ਜੀ।
ਜੀ।
ਇਹਦਾ ਇਤਿਹਾਸ ਬਾਰੇ ਮੈਂ ਜ਼ਰੂਰ ਦੱਸਣਾ ਚਾਹੂੰਗਾ। ਅਸਲ 'ਚ ਉਲੰਪਿਕ ਦਾ ਇਤਿਹਾਸ ਸੱਤ ਸੌ ਛਿਹੱਤਰ ਬੀ ਸੀ ਆ, ਬਿਫੋਰ ਕ੍ਰਾਈਸਟ, ਈਸਾ ਪੂਰਵ ਜਿਹਨੂੰ ਕਹਿੰਦੇ ਅਸੀਂ।
ਅੱਛਾ। ਅੱਛਾ।
ਸੱਤ ਸੌ ਛਿਹੱਤਰ ਬੀ ਸੀ 'ਚ ਖੇਡਾਂ ਹੁੰਦੀਆਂ ਸੀ ਵੀ ਤੁਸੀਂ ਹਿਸਾਬ ਲਾ ਲਓ ਅੱਜ ਤੋਂ ਸਤਾਈ ਸਤਾਈ ਸੌ ਸਾਲ ਪਹਿਲਾਂ ਦੀਆਂ ਗੱਲਾਂ।
ਹੂੰ ਹੂੰ ਜੀ।
ਉਦੋਂ ਉਲੰਪਿਕ ਓਲੰਪੀਆ ਪਹਾੜੀ ਤੋਂ ਉੱਥੇ ਖੇਡਾਂ ਹੁੰਦੀਆਂ ਸੀ। ਯੂਨਾਨ ਦੇ ਰਾਜੇ ਆਪਸ ਵਿੱਚ ਲੜਦੇ ਰਹਿੰਦੇ ਸੀ, ਉਹਨਾਂ ਨੂੰ ਲੜਾਈ ਦੂਰ ਕਰਨ ਵਾਸਤੇ ਇੱਕ ਸ਼ਾਂਤੀ ਲਈ ਖੇਡਾਂ ਸ਼ੁਰੂ ਹੋਈਆਂ ਸੀ। ਉੱਥੋਂ ਖੇਡਾਂ ਸ਼ੁਰੂ ਹੋਈਆਂ, ਫਿਰ ਖੇਡਾਂ ਕਰਕੇ ਲੜਾਈਆਂ ਹੋਣ ਲੱਗ ਗਈਆਂ, ਫਿਰ ਖੇਡਾਂ ਬੰਦ ਵੀ ਹੋ ਗਈਆਂ ਸੀ।
ਅੱਛਾ।
ਫਿਰ ਦੁਬਾਰਾ ਇੱਕ ਨਵੀਨ, ਜਿਹੜੀ ਅੱਜ ਕੱਲ੍ਹ ਉਲੰਪਿਕਸ ਹੋ ਰਹੀਆਂ ਉਹਨੂੰ ਨਵੀਨ ਉਲੰਪਿਕ ਕਹਿੰਦੇ ਆ, ਮਾਡਰਨ ਉਲੰਪਿਕ ਉਹਨੂੰ ਪ੍ਰਾਚੀਨ ਕਹਿੰਦੇ ਆ, ਜਿਹੜੀਆਂ ਅਠਾਰਾਂ ਸੌ ਛਿਆਨਵੇਂ 'ਚ ਪਹਿਲੀ ਵਾਰ ਫਿਰ ਐਥਨਸ 'ਚ ਹੋਈਆਂ ਤੇ ਉੱਥੋਂ ਕਾਫਲਾ ਚੱਲਿਆ।
ਅੱਛਾ।
ਉੱਨੀ ਸੌ ਦੇ ਵਿੱਚ ਪੈਰਿਸ ਹੋਈਆਂ, ਮਤਲਬ ਕਿ ਫਿਰ ਉੱਨੀ ਸੌ ਚਾਰ ਅੱਠ 'ਚ ਹੋਈਆਂ, ਬਾਰਾਂ 'ਚ ਹੋਈਆਂ, ਸੋਲਾਂ 'ਚ, ਫਿਰ ਵਰਲਡ ਵਾਰ ਕਰਕੇ ਨਹੀਂ ਹੋਈਆਂ ਚਾਰ ਚਾਰ ਸਾਲ ਬਾਅਦ।
ਜਾਣੀ ਚਾਰ ਚਾਰ ਸਾਲ।
ਤੇ ਉੱਨੀ ਸੌ ਚਾਲੀ ਤੇ ਚੁਤਾਲੀ 'ਚ ਸੈਕਿੰਡ ਵਰਲਡ ਵਾਰ ਕਰਕੇ ਨਹੀਂ ਹੋਈਆਂ। ਫਿਰ ਅਠਤਾਲੀ, ਬਵੰਜਾ, ਛਪੰਜਾ, ਸੱਠ, ਚੌਂਹਠ, ਮਤਲਬ ਕਿ ਅਠਾਹਠ, ਬਹੱਤਰ, ਛਿਹੱਤਰ ਚੱਲਦੀਆਂ ਚਾਰ ਚਾਰ ਸਾਲਾਂ ਬਾਅਦ। ਦੋ ਹਜ਼ਾਰ ਵੀਹ 'ਚ ਟੋਕੀਓ ਹੋਣੀਆਂ ਸੀ, ਉਦੋਂ ਕੋਵਿਡ ਕਰਕੇ ਇੱਕ ਸਾਲ ਅੱਗੇ ਪੈ ਗਈਆਂ ਸੀ ਤੇ ਇੱਕੀ 'ਚ ਹੋਈਆਂ ਸੀ। ਹੁਣ ਫਿਰ ਲੀਪ ਈਅਰ ਬਾਅਦ ਹੁੰਦੀਆਂ ਹਰ ਚੌਥੇ ਸਾਲ ਉਲੰਪਿਕ ਖੇਡਾਂ, ਤੇ ਪੈਰਿਸ 'ਚ ਹੋ ਰਹੀਆਂ ਇਹ।
ਪੈਰਿਸ ਦਾ ਕੀ ਰਹੂਗਾ, ਕਿੰਨਵੀਂ ਵਾਰ ਹੋ ਰਹੀਆਂ ਇੱਥੇ?
ਇਹ ਵੀ ਤੁਸੀਂ ਬੜਾ ਵਧੀਆ ਗੱਲ ਕੀਤੀ। ਪੈਰਿਸ ਇਸ ਤੋਂ ਹੁਣ ਤੱਕ ਸਿਰਫ ਲੰਡਨ ਇਹੋ ਜਿਹਾ ਮੁਲਕ ਆ, ਸ਼ਹਿਰ ਆ, ਲੰਡਨ ਨੇ ਤਿੰਨ ਵਾਰ ਉਲੰਪਿਕਸ ਕਰਾਈਆਂ।
ਜੀ।
ਉੱਨੀ ਸੌ ਅੱਠ 'ਚ ਵੀ ਕਰਾਈਆਂ, ਉੱਨੀ ਸੌ ਅਠਤਾਲੀ 'ਚ ਕਰਾਈਆਂ, ਦੋ ਹਜ਼ਾਰ ਬਾਰਾਂ 'ਚ ਕਰਾਈਆਂ।
ਹੂੰ ਹੂੰ
ਲੰਡਨ ਤੋਂ ਬਾਅਦ ਪੈਰਿਸ ਹੁਣ ਦੂਜਾ ਸ਼ਹਿਰ ਬਣ ਜਾਊਗਾ ਦੁਨੀਆ ਦਾ ਜਿਹੜਾ ਤੀਜੀ ਵਾਰ ਉਲੰਪਿਕ ਕਰਾਊਗਾ।
ਅੱਛਾ ਜੀ।
ਪੈਰਿਸ 'ਚ ਉੱਨੀ ਸੌ ਦੇ ਵਿੱਚ ਹੋਈਆਂ ਸੀ, ਉੱਨੀ ਸੌ ਚੌਵੀ ਦੇ ਵਿੱਚ ਵੀ ਪੈਰਿਸ 'ਚ ਹੋਈਆਂ ਸੀ, ਹੁਣ ਦੋ ਹਜ਼ਾਰ ਚੌਵੀ 'ਚ ਹੋ ਰਹੀਆਂ ਤੇ ਹੋ ਵੀ ਸੌ ਸਾਲ ਬਾਅਦ ਹੋ ਰਹੀਆਂ।
ਹੂੰ ਹੂੰ ਸੌ ਸਾਲ ਬਾਅਦ, ਕਿਆ ਬਾਤ।
ਮਤਲਬ ਕਿ ਉਸ ਤੋਂ ਬਿਨਾਂ ਬਾਕੀ ਟੋਕੀਓ 'ਚ ਦੋ ਵਾਰੀ ਹੋਈਆਂ ਜੀ। ਕਈ ਮੁਲਕ ਇਸ ਸ਼ਹਿਰ ਇਹੋ ਜਿਹੇ ਨੇ ਜਿੱਥੇ ਦੋ ਵਾਰ ਉਲੰਪਿਕਸ ਹੋਈਆਂ, ਤੇ ਪਰ ਪੈਰਿਸ ਆਫਟਰ ਲੰਡਨ ਦੂਜਾ ਸ਼ਹਿਰ ਬਣ ਜੂ ਜਿੱਥੇ ਤੀਜੀ ਵਾਰ ਉਲੰਪਿਕਸ ਹੋਣਗੀਆਂ, ਤੇ ਇਹ ਵੀ ਬੜੇ ਆਨਰ ਦੀ ਗੱਲ ਆ, ਪੈਰਿਸ ਨੂੰ ਤੀਜੀ ਉਲੰਪਿਕ ਮਿਲੀ ਆ।
ਹੂੰ ਹੂੰ
ਤੇ ਇੱਕ ਐਤਕੀ ਨਵੀਂ ਗੱਲ ਇਹ ਵੀ ਹੋ ਰਹੀ ਆ, ਪਹਿਲੀ ਵਾਰ ਜਿਹੜੀ ਓਪਨਿੰਗ ਸੈਰਾਮਨੀ ਆ ਉਹ ਗਰਾਊਂਡ 'ਚ ਨਹੀਂ ਹੋ ਰਹੀ, ਕਿਉਂਕਿ ਅੱਗੇ ਇੱਕ ਗਰਾਊਂਡ ਦੇ ਵਿੱਚ ਓਪਨਿੰਗ ਸੈਰਾਮਨੀ ਹੁੰਦੀ ਆ।
ਅੱਛਾ।
ਆਪਾਂ ਵੀ ਹੁਣ ਇੱਥੇ ਸੈਕਟਰ ਬਿਆਲੀ ਦੇ ਹਾਕੀ ਸਟੇਡੀਅਮ 'ਚ ਬੈਠੇ ਆ, ਜਿਹੜਾ ਉੱਥੋਂ ਦਾ ਸਭ ਤੋਂ ਵੱਡਾ ਸਟੇਡੀਅਮ ਹੁੰਦਾ, ਜਿਹਨੂੰ ਨੈਸ਼ਨਲ ਸਟੇਡੀਅਮ ਕਹਿ ਦਿੰਦੇ ਨੇ ਆਪਾਂ ਆਪਣੀ ਦੇਸੀ ਭਾਸ਼ਾ 'ਚ, ਜਿੱਥੇ ਐਥਲੈਟਿਕਸ ਦੇ ਮੁਕਾਬਲੇ ਹੁੰਦੇ ਆ, ਉਹ ਸਟੇਡੀਅਮ 'ਚ ਓਪਨਿੰਗ ਸੈਰਾਮਨੀ ਹੁੰਦੀ ਹੈ, ਕਲੋਜ਼ਿੰਗ ਸੈਰਾਮਨੀ ਹੁੰਦੀ ਆ।
ਜੀ।
ਐਤਕੀ ਪੈਰਿਸ ਦੇ ਵਿੱਚ ਜਿਹੜੀ ਨਦੀ ਨਿਕਲਦੀ ਆ, ਉਹ ਸਮੁੰਦਰ ਨਦੀ ਦੇ ਉੱਪਰ ਸੈਰਾਮਨੀ ਹੋਣੀ ਆ, ਤੇ ਨਦੀ ਦੇ ਆਲੇ ਦੁਆਲੇ ਕਿਨਾਰਿਆਂ ਦੇ ਦਰਸ਼ਕ ਬੈਠੇ ਹੋਣਗੇ, ਤੇ ਖਿਡਾਰੀਆਂ ਦਾ ਕਿਵੇਂ ਹੋਏਗਾ ਇਹ ਬੜੀ ਲੋਕਾਂ 'ਚ ਬੜੀ ਕਿਉਰਿਓਸਿਟੀ ਆ।
ਹਾਂਜੀ। ਕਿਆ ਬਾਤ ਹੈ।
ਛੱਬੀ ਜੁਲਾਈ ਨੂੰ ਸ਼ੁਰੂ ਹੋਣੀ ਆ ਉਲੰਪਿਕਸ ਤੇ ਪੈਰਿਸ ਦੇ ਵਿੱਚ ਉਦਘਾਟਨ ਹੋਏਗਾ ਖੇਡਾਂ ਦਾ, ਤੇ ਦੁਨੀਆ ਦਾ ਸਭ ਤੋਂ ਵੱਡਾ ਖੇਡ ਮੇਲਾ ਜਿੱਥੇ ਦੋ ਸੌ ਮੈਂ ਦੋ ਸੌ ਮੁਲਕਾਂ ਦੇ ਦਸ ਹਜ਼ਾਰ ਖਿਡਾਰੀ ਆਪਣੇ ਜ਼ੋਰ ਦੀ, ਜੁਗਤ ਦੀ ਆਪਣੀ ਪੂਰੇ ਅਜ ਜ਼ੋਰ ਅਜ਼ਮਾਇਸ਼ ਕਰਨਗੇ ਉੱਥੇ।
ਹੂੰ ਹੂੰ ਇਹ ਜਿਹੜਾ ਸ਼ੁਰੂਆਤ ਹੋਣੀ ਹੈ। ਜੀ।